ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ ਦੋਸਤੋ। ਫੈਟੀ ਲੀਵਰ ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓ ਅੱਜਕੱਲ YouTube, Facebook ਤੇ ਦੇਖੀਆਂ ਜਾਂਦੀਆਂ ਨੇ ਔਰ ਉਹਨਾਂ ਦੇ ਵਿੱਚ ਕਾਫੀ ਡਰਾਇਆ ਵੀ ਜਾਂਦਾ ਹੈ। ਸੋ ਦੋਸਤੋ, ਫਸਟ ਗ੍ਰੇਡ ਜੋ ਫੈਟੀ ਲੀਵਰ ਆ, ਉਹ ਤੋਂ ਡਰਨ ਦੀ ਬਿਲਕੁਲ ਲੋੜ ਨਹੀਂ। ਘਰੇ ਬੈਠੇ ਤੁਸੀਂ ਉਹਨੂੰ ਈਜ਼ੀਲੀ ਰਿਵਰਟ ਕਰ ਸਕਦੇ ਹੋ। ਕੁਝ ਪਰਹੇਜ਼ ਰੱਖਣ ਦੀ ਲੋੜ ਹੈ, ਕੁਝ ਸਾਵਧਾਨੀਆਂ ਦੀ ਲੋੜ ਹੈ, ਲਾਈਫ ਸਟਾਈਲ ਨੂੰ ਚੇਂਜ ਕਰਨ ਦੀ ਲੋੜ ਹੈ। ਕਰਨਾ ਕੀ ਹੈ? 5 ਤੋਂ 10% ਵਜ਼ਨ ਘਟਾ ਲਓ। ਅਗਰ ਤੁਸੀਂ 80 ਕਿਲੋ ਦੇ ਹੋ, 4 ਤੋਂ 8 ਕਿਲੋ ਵਜ਼ਨ ਘਟਾ ਲਓ। ਫਾਸਟ ਫੂਡ, ਪੈਕਟ ਵਾਲੀਆਂ ਚੀਜ਼ਾਂ ਨੂੰ ਬੰਦ ਕਰ ਦਿਓ। ਸੈਰ, ਐਕਸਰਸਾਈਜ਼, ਯੋਗਾ ਸ਼ੁਰੂ ਕਰੋ। ਗ੍ਰੀਨ ਵੈਜੀਟੇਬਲ ਸਲਾਦ ਦਾ ਉਪਯੋਗ ਕਰਨਾ ਸ਼ੁਰੂ ਕਰ ਦਿਓ। ਮਿੱਠਾ ਘੱਟ ਕਰ ਦਿਓ ਬਿਲਕੁਲ। ਸ਼ਰਾਬ ਬਹੁਤ ਜ਼ਿਆਦਾ ਪੀਂਦੇ ਹੋ ਤਾਂ ਹੌਲੀ ਹੌਲੀ ਉਹਨੂੰ ਪਲੀਜ਼ ਘਟਾ ਦਿਓ। ਹੌਲੀ ਹੌਲੀ ਬੰਦ ਕਰ ਦਿਓ ਤਾਂ ਫਿਰ ਸੋਨੇ ਤੇ ਸੁਹਾਗਾ ਹੈ। ਸੋ ਇੰਨੀਆਂ ਕੁ ਗੱਲਾਂ ਨੇ। ਰਿਫਾਈਨਡ ਘਿਓ ਦੀ ਜਗ੍ਹਾ ਦੇਸੀ ਘਿਓ ਵਰਤਣਾ ਸ਼ੁਰੂ ਕਰ ਦਿਓ ਪਲੀਜ਼। ਤੁਹਾਡਾ ਜੋ ਫੈਟੀ ਲੀਵਰ ਹੈ, ਈਜ਼ੀਲੀ ਰਿਵਰਟ ਹੋ ਜਾਏਗਾ। ਮਾਤਰ 5% ਲੋਕਾਂ ਨੂੰ ਕਿਸੇ ਅੱਛੇ ਗੈਸਟ੍ਰੋਲੋਜੀ ਡਿਪਾਰਟਮੈਂਟ ਜਾਂ ਫਿਰ ਆਯੁਰਵੇਦਾਚਾਰੀਆ ਨੂੰ ਮਿਲਣ ਦੀ ਲੋੜ ਹੁੰਦੀ ਹੈ। Thank you.